7 ਜਨਵਰੀ 2024 ਨੂੰ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਪ੍ਰਕਾਸ਼ ਪੁਰਬ ਧੂਮਧਾਮ ਨਾਲ ਮਨਾਇਆ ਗਿਆ। ਸ਼੍ਰੀ ਸੁਖਮਨੀ ਸਾਹਿਬ ਦੇ ਪਾਠ ਕੀਤੇ ਗਏ। ਢਾਡੀ ਜੱਥੇ ਨੇ ਬਾਬਾ ਜੀ ਦੇ ਜੀਵਨ ਇਤਿਹਾਸ ਸੁਣਾਇਆ, ਗੁਰੂ ਕੇ ਲੰਗਰ ਅਤੁੱਟ ਵਰਤੇ। ਐਸਸੀਬੀਸੀ ਮਹਾਪੰਚਾਇਤ ਦੇ ਆਗੂਆਂ ਨੇ ਆਈ ਸੰਗਤ ਨੂੰ ਸੰਬੋਧਨ ਕੀਤਾ। ਚੇਅਰਮੈਨ ਜਸਵੰਤ ਸਿੰਘ ਜੀ ਨੂੰ ਐਸਸੀਬੀਸੀ ਮਹਾਸਮਾਜ ਵੱਲੋਂ ਚੱਲ ਰਹੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦਾ ਸਰਪ੍ਰਸਤ ਐਲਾਨਿਆ ਗਿਆ। ਬਲਵਿੰਦਰ ਸਿੰਘ ਕੁੰਭੜਾ ਕਾਰਜਕਾਰੀ ਮੈਂਬਰ ਤੇ ਹੋਰ ਸੀਨੀਅਰ ਆਗੂਆਂ ਨੇ ਮੋਰਚੇ ਬਾਰੇ ਪ੍ਰੈਸ ਨਾਲ ਜੋ ਗੱਲਬਾਤ ਕੀਤੀ, ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ।
ਮੈਂ ਸਭ ਤੋਂ ਪਹਿਲਾਂ ਤਾਂ ਪ੍ਰੈਸ ਦਾ ਤਹਿ ਦਿਲੋਂ ਧੰਨਵਾਦ ਕਰਦਾ ਤਾਂ ਕਿ ਸਾਡਾ ਜਿਹੜੀ ਆਵਾਜ਼ ਸੁਣਨ ਵਾਸਤੇ ਤੁਹਾਡੇ ਚੈਨਲਾਂ ਰਾਹੀਂ ਘਰ ਘਰ ਸਾਡੀ ਆਵਾਜ਼ ਪਹੁੰਚੂਗੀ। ਤੇ ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ, ਬਾਬਾ ਜੀਵਨ ਸਿੰਘ ਜੀ ਦਾ ਅਸੀਂ ਜਿਹੜਾ ਐਸਸੀਬੀਸੀ ਮਹਾਂਪੰਚਾਇਤ ਵੱਲੋਂ ਫੇਜ਼ 7 ਦੀਆਂ ਲਾਈਟਾਂ ਕੋਲੇ 21 ਦਸੰਬਰ ਤੋਂ ਜਿਹੜਾ ਮੋਰਚਾ ਚੱਲ ਰਿਹਾ, ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਚੱਲ ਰਿਹਾ ਹੈ, ਉਹ 'ਚ ਅੱਜ ਬਾਬਾ ਜੀਵਨ ਸਿੰਘ, ਸ਼ਹੀਦ ਜੀਵਨ ਸਿੰਘ ਜੀ ਦਾ ਜਿਹੜਾ ਜਨਮ ਦਿਹਾੜਾ ਮਨਾ ਰਹੇ ਹਾਂ, ਜਿਸ ਤੇ ਸਵੇਰੇ ਸੁਖਮਨੀ ਸਾਹਿਬ ਦੇ ਪਾਠ ਹੋਏ ਨੇ। ਉਹ ਤੋਂ ਬਾਅਦ ਰਾਗੀ ਢਾਡੀਆਂ ਨੇ ਆਪਣੀ ਹਾਜ਼ਰੀ ਲਵਾਈ ਹੈ। ਉਸ ਤੋਂ ਬਾਅਦ ਗੁਰੂ ਦਾ ਅਤੁੱਟ ਲੰਗਰ ਜਿਹੜਾ ਵਰਤਿਆ ਤੇ ਸਾਡੇ ਮਾਨਯੋਗ ਮੁੱਖ ਬੁਲਾਰੇ ਵੱਖ-ਵੱਖ ਜ਼ਿਲ੍ਹਿਆਂ ਤੋਂ ਆ ਕੇ ਸਾਡੀ ਜਥੇਬੰਦੀਆਂ ਦੇ ਆਪਣੇ ਆਪਣੇ ਬੁਲਾਰੇ ਜਿਹੜੇ ਹੈ, ਉਹ ਸਹਿਯੋਗ ਦੇ ਕੇ ਗਏ ਨੇ ਧਰਨੇ ਨੂੰ। ਤੇ ਦੂਜਾ ਅਸੀਂ ਤੁਹਾਡੇ ਰਾਹੀਂ ਇਹ ਵੀ ਬੇਨਤੀ ਕਰਨਾ ਚਾਹੁੰਦੇ ਹਾਂ, ਜੋ ਸਾਡੇ ਮੋਰਚੇ ਦੀਆਂ ਮੁੱਖ ਮੰਗਾਂ ਨੇ, ਜਿਵੇਂ ਰਿਜ਼ਰਵੇਸ਼ਨ ਜਿਹੜੀਆਂ ਜਾਅਲੀ ਐਸਸੀ ਸਰਟੀਫਿਕੇਟ ਬਣੇ ਨੇ, ਬੀਸੀ ਸਰਟੀਫਿਕੇਟ ਬਣਾਏ ਨੇ, ਜਿਨ੍ਹਾਂ ਨੂੰ ਕਨਫਰਮ ਵੀ ਹੋ ਗਿਆ, ਲੇਕਿਨ ਉਹਨਾਂ ਦੇ ਖਿਲਾਫ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਪਰ ਸਰਕਾਰ ਅੱਜ 17ਵਾਂ ਦਿਨ ਬੀਤ ਗਿਆ, 17 ਦਿਨ 'ਚ ਅੱਜ ਉਹ ਸਰਕਾਰ ਜਿਹੜੀ ਗੂੰਗੀ ਬੋਲੀ ਸਰਕਾਰ ਕਹਿ ਸਕਦੇ ਆ, ਉਹ ਅੱਜ ਤੱਕ ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਸੱਤ ਫੇਜ਼ ਦੀ ਲਾਈਟਾਂ ਕੋਲੇ ਮੋਰਚਾ ਲੱਗਿਆ ਹੋਇਆ। ਕੋਈ ਵੀ ਨੁਮਾਇੰਦੇ ਕੋਲੇ, ਕੋਈ ਮੰਤਰੀ ਕੋਲੇ, ਕੋਈ ਐਮਐਲਏ, ਕੋਈ ਇੱਥੇ ਪਹੁੰਚ ਨਹੀਂ ਕੀਤੀ। ਜਿਹੜੇ ਸਾਡੇ ਸਮਾਜ ਦੇ ਰਿਜ਼ਰਵ ਕੋਟੇ ਤੋਂ ਸਾਡੇ ਐਮਐਲਏ ਸਾਹਿਬ ਨੇ, ਐਮਪੀ ਨੇ, ਉਹ ਆਪਣੇ ਮੂੰਹ ਤੇ ਪੱਟੀਆਂ ਬੰਨ੍ਹ ਕੇ ਬੈਠੇ ਹੈ ਤਾਂ ਕਿ ਉਹਨਾਂ ਨੂੰ ਇਹ ਨਹੀਂ ਪਤਾ ਅੱਜ ਸਮਾਜ ਸੜਕਾਂ ਤੇ ਬੈਠਾ ਆਪਣੀ ਹੱਕੀ ਮੰਗਾਂ ਲਈ। ਤੇ ਅਸੀਂ ਤੁਹਾਡੇ ਚੈਨਲ ਰਾਹੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਉਹ ਦਿਨ ਦੂਰ ਨਹੀਂ ਜਦੋਂ ਸਰਕਾਰ ਦੇ ਗਲੇ ਦੀ ਹੱਡੀ ਇਸ ਮੋਰਚੇ ਨੇ ਬਣ ਜਾਣਾ। ਦਿਨ ਪ੍ਰਤੀ ਦਿਨ ਜਿਹੜਾ ਹੈ, ਜਿਹੜਾ ਮੋਰਚੇ ਦਾ ਵਿਸਤਾਰ ਵੱਧ ਰਿਹਾ ਤੇ ਸਾਡੇ ਤਕਰੀਬਨ 5-7 ਦਿਨ ਬਾਅਦ, 10 ਦਿਨ ਬਾਅਦ ਕੋਈ ਪ੍ਰੋਗਰਾਮ ਹੁੰਦਾ ਹੈ। ਤੇ ਤੁਹਾਡੇ ਅਸੀਂ ਚੈਨਲਾਂ ਰਾਹੀਂ ਇਹ ਵੀ ਅਪੀਲ ਕਰਨਾ ਚਾਹੁੰਦੇ ਹਾਂ, ਜਿਹੜੇ ਲੋਕ ਸਮਾਜ ਦੇ ਹਮਦਰਦੀ ਨੇ, ਉਹ ਮੋਰਚੇ ਤੇ ਪਹੁੰਚਣ, ਆਪਣੀਆਂ ਹਾਜ਼ਰੀਆਂ ਲਵਾਉਣ ਤੇ ਤਨੋਂ ਮਨੋਂ ਧਨੋਂ ਸਾਰੇ ਤਰ੍ਹਾਂ ਦੀ ਸੇਵਾ ਜਿਹੜੀ ਮੋਰਚੇ ਦੀ ਕਰਨ।
ਐਸਸੀਬੀਸੀ ਮਹਾਂਪੰਚਾਇਤ ਵੱਲੋਂ ਜਿਹੜਾ ਇੱਥੇ ਮੋਰਚਾ ਰੱਖਿਆ ਗਿਆ, ਇਹ ਮੋਰਚਾ ਕੋਈ ਮਜ਼੍ਹਬੀ ਸਿੱਖਾਂ ਦਾ ਨਹੀਂ, ਕੋਈ ਵਾਲਮੀਕੀਆਂ ਦਾ ਨਹੀਂ, ਕੋਈ ਰਵਿਦਾਸੀਆਂ ਦਾ ਨਹੀਂ, ਇਹ ਸਾਰੇ ਹੀ ਐਸਸੀਬੀਸੀ ਸਮਾਜ ਦਾ ਹੈ। ਤਾਂ ਮੇਰੀ ਸਾਰੇ ਹੀ ਜਥੇਬੰਦੀਆਂ ਨੂੰ ਬੇਨਤੀ ਹੈ, ਜਿੱਥੇ ਜਿੱਥੇ ਲੋਕੀ ਬੈਠ ਕੇ ਸੁਣ ਰਹੇ ਹੈ, ਕਿ ਸਾਨੂੰ ਵੱਧ ਤੋਂ ਵੱਧ ਇੱਥੇ ਮੋਰਚੇ ਦਾ ਸਾਥ ਦੇਣਾ ਚਾਹੀਦਾ ਤੇ ਉਹ ਲੋਕ ਫੜਨੇ ਚਾਹੀਏ ਜਿਹੜੇ ਸਾਡੇ ਲੋਕਾਂ ਦੇ ਹੱਕ ਖਾ ਗਏ ਨੇ ਜਾਂ ਜੋ ਉਹ ਹੱਕ ਖਾ ਕੇ ਅਫਸਰ ਬਣ ਕੇ ਬੈਠੇ ਨੇ। ਇਹ ਲੜਾਈ ਸਾਡੀ ਉਦੋਂ ਤੱਕ ਚੱਲੂਗੀ ਚਾਹੇ ਸਾਡਾ ਘਰ ਵਿਕ ਜੇ। ਅਸੀਂ ਮੋਰਚਾ ਲਾਇਆ ਤਾਂ ਬੜਾ ਸੋਚ ਸਮਝ ਕੇ ਲਾਇਆ ਸੀ। ਮੋਹਾਲੀ ਦੀ ਪੂਰੀ ਟੀਮ ਇੱਥੇ ਖੜ੍ਹੇ ਆ।
ਅਸੀਂ ਮੋਹਾਲੀ ਦੀ ਟੀਮ ਕੋਈ ਨਹੀਂ, ਸਾਰੇ ਪੰਜਾਬ ਨੂੰ ਵਿਸ਼ਵਾਸ ਦਿਵਾਉਂਦੇ ਵੀ ਤੁਸੀਂ ਆਓ, ਆ ਕੇ ਇਕੱਠੇ ਹੋ, ਜੋ ਵੀ ਸੇਵਾ ਸਾਡੇ ਕੋਲ ਨਹੀਂ ਹੋਗੀ, ਤਨ ਮਨ ਧਨ ਤੁਹਾਡੇ ਪੈਰ ਅਸੀਂ ਚਾਹੁੰਦੇ ਹਾਂ ਵੀ ਤੁਸੀਂ ਇੱਕ ਇੱਕ ਕਦਮ ਇੱਥੇ ਪਾਓ ਤੇ ਅਸੀਂ ਇਹ ਮੋਰਚੇ ਨੂੰ ਕਾਮਯਾਬ ਕਰੀਏ।
ਮੈਂ ਜੀ ਸੁਰਿੰਦਰ ਸਿੰਘ ਲੱਖੋਵਾਲ।
ਲੱਖੋਵਾਲ ਜੀ, ਕੀ ਕਹਿਣਾ ਚਾਹੋਗੇ ਲੱਖੋਵਾਲ?
ਹਾਂ, ਪ੍ਰਧਾਨ ਹਿਊਮਨ ਵੈਲਫੇਅਰ ਐਸੋਸੀਏਸ਼ਨ ਪੰਜਾਬ ਪ੍ਰਧਾਨ ਆ। ਮੈਂ ਤਾਂ ਇਹੀ ਕਹਿਣਾ ਚਾਹਾਂਗਾ ਵੀ ਜੋ ਉਹਨਾਂ ਦੀ ਦੇਣ ਹੈ ਮੁਕਤ ਮਨੁੱਖਤਾ ਵਾਸਤੇ, ਨਾ ਕਿ ਕਿਸੇ ਇੱਕ ਧਰਮ ਦੇ ਵਾਸਤੇ, ਉਹ ਬਹੁਤ ਵੱਡੀ ਗੱਲ ਹੈ। ਸੋ ਜਿਹੜੇ ਸਰਕਾਰ ਨੂੰ ਜਿਹੜਾ ਜਾਅਲੀ ਸਰਟੀਫਿਕੇਟਾਂ ਦਾ ਬੜਾ ਇੱਕ ਗੰਭੀਰ ਮਸਲਾ, ਜਿਹੜਾ ਕੰਮ ਸਰਕਾਰਾਂ ਨੇ ਕਰਨਾ ਸੀ ਉਹ ਇਹਨਾਂ ਸਾਥੀਆਂ ਨੇ ਕੀਤਾ, ਅਸਾਂ ਕੀਤਾ, ਪਰ ਹੈਰਾਨਗੀ ਦੀ ਗੱਲ ਆ ਕਿ ਕਿਸੇ ਨੂੰ ਤਾਂ ਕੋਈ ਐਕਸ਼ਨ ਨਹੀਂ ਹੋ ਰਿਹਾ। ਮੇਰਾ SCBC ਜਾਅਲੀ ਸਰਟੀਫਿਕੇਟਾਂ ਦਾ ਹੀ ਇਕੱਲਾ ਮਸਲਾ ਨਹੀਂ, ਇੱਥੇ ਹੈਂਡੀਕੈਪ ਦੇ ਬੜੇ ਜਾਅਲੀ ਸਰਟੀਫਿਕੇਟ ਬਣੇ ਹੋਏ ਨੇ। ਚੰਗੇ ਭਲੇ ਬੰਦੇ ਨੇ, ਕੋਈ ਐਨਕ ਨਹੀਂ, ਉਹਨਾਂ ਨੇ ਕਿਹਾ ਵੀ ਸਾਡੀਆਂ ਅੱਖਾਂ 'ਚ ਫਰਕ ਵਾ, ਕਈਆਂ ਨੇ ਕੰਨਾਂ ਦਾ ਫਰਕ ਵਾ, ਚੰਗੇ ਭਲੇ ਫੋਨ ਸੁਣਦੇ। ਸਾਡੇ ਖੁਦ PWD ਮਹਿਕਮੇ ਵਿੱਚ ਮੈਂ ਰਿਟਾਇਰ ਹੋਇਆ, ਸਾਡੇ ਵਿੱਚ ਇਹੋ ਜਿਹੇ ਬੰਦੇ ਨੇ ਜਾਅਲੀ ਇਹ ਵੀ ਬਣੇ ਹੋਏ ਨੇ, ਕੋਈ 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 ਕਿਸ ਤਰ੍ਹਾਂ ਬਣਾਇਆ, ਕੋਈ ਕੰਨ ਦਾ ਬਣਾ ਲਿਆ, ਕਿਸੇ ਨੱਕ ਦਾ ਬਣਾ ਲਿਆ, ਅਤੇ ਉਹ ਇੱਥੋਂ ਤੱਕ ਕਿ ਉਹਨਾਂ ਨੂੰ 1000 ਰੁਪਈਆ ਵਿਸ਼ੇਸ਼ ਤੌਰ 'ਤੇ ਭੱਤਾ ਮਿਲਦਾ ਅਤੇ ਨੌਕਰੀ ਵਿੱਚ 2 ਸਾਲ ਦਾ ਵਾਧਾ ਮਿਲਦਾ, ਅਤੇ ਹੈ ਬਹੁਤੇ ਜਾਅਲੀ, 80% ਜਾਅਲੀ ਬਣੇ ਨੇ। ਸੋ ਇਸ ਕਰਕੇ ਇਸ ਕੰਮ ਇਹ ਸਰਕਾਰਾਂ ਦਾ ਜਿਹੜਾ ਅਸੀਂ ਕਰ ਰਹੇ ਹਾਂ ਇੰਨੀ ਠੰਡ ਦੇ ਵਿੱਚ ਬੈਠ ਕੇ ਵੀ, ਸੋ ਇਸ ਕਰਕੇ ਸਾਨੂੰ ਉਮੀਦ ਹੈ ਕਿ ਅਸੀਂ ਜ਼ਰੂਰ ਕਾਮਯਾਬ ਹੋਵਾਂਗੇ।
ਲੱਖੋਵਾਲ ਸਾਹਿਬ ਵੀ ਕਹਿ ਰਹੇ ਨੇ ਕਿ ਵੀ ਕੋਈ ਕੰਨਾਂ ਤੋਂ ਜਾਂ ਅੱਖਾਂ 'ਚ ਮਾੜਾ ਜਿਹਾ ਡਿਫੈਕਟ ਹੈ ਜਾਂ ਨਹੀਂ ਹੈ, ਉਹ ਗਲਤ ਸਰਟੀਫਿਕੇਟ ਬਣਾਏ ਹੋਏ ਆ। ਇਸ ਤਰ੍ਹਾਂ ਜੇ ਆਪਾਂ ਵੱਖ-ਵੱਖ ਮੁੱਦਿਆਂ ਨੂੰ ਪਾਵਾਂਗੇ ਤਾਂ ਤੁਹਾਨੂੰ ਲੱਗਦਾ ਹੈ ਕਿ ਜਿੱਤ ਆਸਾਨ ਹੋਏਗੀ ਇਸ ਮੋਰਚੇ ਦੀ? ਕਿਉਂਕਿ ਆਪਾਂ ਖਿਲਰ ਨਹੀਂ ਜਾ ਰਹੇ ਆ, ਕੋਈ ਇੱਕ ਮੁੱਦਾ ਨਹੀਂ ਹੈ।
ਅਸੀਂ ਲੇਕਿਨ ਸਾਡਾ ਜਿਹੜਾ ਅਸੀਂ ਮੰਗਾਂ ਲਿਖ ਕੇ ਪਹਿਲਾਂ ਡਿਪਟੀ ਕਮਿਸ਼ਨਰਾਂ ਨੂੰ ਦਿੱਤੀਆਂ ਹੋਈਆਂ ਲਿਖ ਕੇ ਨੇ, ਕੋਈ ਗੱਲ ਨਹੀਂ, ਜੇਕਰ ਉਹਦੇ 'ਚ ਸਾਡਾ ਕੁਛ ਨਾ ਕੁਛ ਸਾਡਾ 5% 7%, ਅਸੀਂ ਨਹੀਂ ਕਹਿੰਦੇ ਹੈ ਸਾਡੀਆਂ 20 ਮੰਗਾਂ 20 ਮੰਨੀਆਂ ਜਾਣ, ਪਰ ਸਾਡੀਆਂ ਜਿਹੜੀਆਂ ਵਾਜਬ ਮੰਗਾਂ ਨੇ 5-7 ਮੰਗਾਂ, ਉਹ ਤਾਂ ਕੁਛ ਨਾ ਕੁਛ ਸਰਕਾਰ ਨੂੰ ਮੰਨ ਲੈਣੀਆਂ ਚਾਹੀਦੀਆਂ ਨੇ।
ਜੀ
ਉਹ ਬਾਅਦ 'ਚ ਐਡ ਹੋ ਜਾਣਗੇ, ਜੇ ਕੋਈ ਹੋਵੇ ਨਾ ਬਾਅਦ 'ਚ ਐਡ ਹੋ ਜੂਗੀ। ਪਰ ਸਾਡੀਆਂ ਪਹਿਲਾਂ ਜਿਹੜੀਆਂ ਚੱਲ ਰਹੀਆਂ ਨੇ, ਜਿਹੜੇ ਰਿਜ਼ਰਵ ਐਸਸੀ ਸਰਟੀਫਿਕੇਟ, ਜਾਅਲੀ ਐਸਸੀ ਸਰਟੀਫਿਕੇਟ ਲੈ ਕੇ ਗ੍ਰੈਜੂਏਸ਼ਨ ਪੋਸਟਾਂ ਦੇ, ਚੰਗੀ ਗ੍ਰੈਜੂਏਟ ਪੋਸਟਾਂ 'ਤੇ ਬੈਠੇ ਨੇ, ਅਫਸਰਸ਼ਾਹੀ ਕੰਮ ਕਰ ਰਹੀ ਹੈ, ਰਿਟਾਇਰ ਵੀ ਹੋ ਚੁੱਕੇ ਨੇ, ਪਰ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੁੰਦੀ। ਜੇਕਰ ਕੋਈ ਹੋਰ ਵੀ ਮਸਲਾ ਐਡ ਹੁੰਦਾ ਹੋਇਆ, ਸਾਰਿਆਂ ਦੇ ਸੁਝਾਅ ਲੈ ਕੇ ਉਹ ਵੀ ਐਡ ਹੋ ਸਕਦਾ ਹੈ, ਪਰ ਲੇਕਿਨ ਇਹ SC BC ਦੀ ਸਾਰੀ ਲੜਾਈ ਹੈ ਜਿਹੜੀ ਉਹਦੇ 'ਚ ਐਡ ਹੋ ਸਕਦੀ ਹੈ।
ਸਰ,
ਜਿਵੇਂ ਅਸੀਂ ਗੱਲ ਕਰ ਲਈਏ ਨਰੇਗਾ ਦੀ ਗੱਲ ਕਰ ਲਈਏ, BPL ਦੀ ਕਰ ਲਈਏ, ਮਨਰੇਗਾ ਦੀ ਗੱਲ ਕਰ ਲਈਏ, ਕਿਸੇ ਵੀ ਹੋਰ ਜਿਹੜੀ ਗੱਲ ਕਰ ਲਈਏ ਜਿਹੜੀ ਗਰੀਬੀ ਰੇਖਾ ਨਾਲ ਜੁੜੀ ਹੋਈ ਹੈ ਉਸ ਦੀ ਗੱਲ ਕਰ ਲਈਏ, ਉਹ ਸਾਰੇ ਐਡ ਹੋਣ ਵਾਲੇ ਮਸਲੇ ਨੇ। ਪਰ ਸਰਕਾਰਾਂ, ਕਈ ਸਰਕਾਰਾਂ ਦਾ ਇਹ ਆ ਵੀ ਸਟੇਟ ਸਰਕਾਰ ਦੇ ਹੱਥ 'ਚ ਹੈ, ਕਈ ਸਰਕਾਰ ਜਿਹੜੀ ਕੇਂਦਰ ਸਰਕਾਰ ਦੇ ਹੱਥ 'ਚ ਹੈਗੀ। ਜਿਹੜੀਆਂ ਸਕੀਮਾਂ ਕੇਂਦਰ ਸਰਕਾਰ ਦੇ ਹੱਥ 'ਚ ਹੈ ਉਹ ਕੇਂਦਰ ਸਰਕਾਰ ਨੇ ਕੰਟਰੋਲ ਕਰਨੀਆਂ, ਪਰ ਜੇਕਰ ਸਟੇਟ ਸਰਕਾਰ ਕੰਮ ਕਰ ਸਕਦੀ ਹੈ, ਜਿਵੇਂ ਜਾਅਲੀ ਸਰਟੀਫਿਕੇਟ ਬਣੇ ਆ, ਇਹ ਸਟੇਟ ਸਰਕਾਰ ਦਾ ਕੰਮ ਹੈ, ਸਟੇਟ ਸਰਕਾਰ ਨੂੰ ਕਰਨਾ ਚਾਹੀਦਾ। ਪਰ ਸਾਡੇ ਜਿਹੜੇ ਮੈਂ ਇੱਥੇ ਦਾ ਵਿਧਾਇਕ ਜਿਹੜਾ ਸਾਡਾ ਜਨਰਲ ਸੀਟ ਤੇ ਜਿੱਤਿਆ ਰਿਜ਼ਰਵ ਵਿਧਾਇਕ, ਉਹਨੂੰ ਵੀ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ ਤਾਂ ਕਿ ਉਹ 17 ਦਿਨ ਬੀਤ ਗਏ, ਉਹਨੂੰ ਅੱਜ 7 ਵਜੇ ਦੀ ਲਾਈਟਾਂ ਦੇ ਮੈਨੂੰ ਲੱਗਦੀ ਮੋਰਚੇ ਦਾ ਸ਼ਾਇਦ ਨਾ ਪਤਾ ਲੱਗਿਆ ਹੋਏ, ਤੇ ਬਾਕੀ ਤਾਂ ਹਲੇ ਜਿਹੜੇ ਕਹਿੰਦੇ ਆ ਵੀ ਸ਼ਾਇਦ ਦੂਰ ਬੈਠੇ ਆ ਜਾਂ ਕੋਈ ਨਹੀਂ ਪਤਾ ਹੋਊਗਾ, ਪਰ ਤੁਹਾਡੇ ਰਾਹੀਂ ਘਰ ਘਰ ਤੱਕ ਆਵਾਜ਼ ਚਲੀ ਜਾਂਦੀ ਹੈ। ਸਾਡੇ ਜਿਹੜੇ 142 MP ਲੋਕ ਸਭਾ 'ਚ ਬੈਠੇ ਹੈ, ਰਾਜ ਸਭਾ 'ਚ ਮੈਂਬਰ ਬੈਠੇ ਨੇ ਤੇ ਸਾਡੇ 38 37 ਇੱਥੇ ਐਮਐਲਏ ਬੈਠੇ ਨੇ, ਉਹ ਤਕਰੀਬਨ ਮਨ ਲੱਗਦੀ ਗੂੰਗੇ ਜਾਂ ਬੋਲੇ ਆ ਜਾਂ ਉਹਨਾਂ ਦੇ ਮੂੰਹ ਤੇ ਪੱਟੀ ਬੰਨੀ ਹੋਈ ਹੈ।
ਸਰ, ਤੁਹਾਨੂੰ ਸੰਘਰਸ਼ ਦੇ ਰਾਸਤੇ ਤੇ ਉਹ ਇੱਥੇ ਧਰਨਾ ਲਾਇਆ ਹੋਇਆ, ਠੰਡ ਦਾ ਮਹੀਨਾ, ਪਰ ਫਿਰ ਵੀ ਗੁਰੂ ਨੂੰ ਯਾਦ ਕਰਦੇ ਹੋਏ ਅਟੂਟ ਲੰਗਰ ਵਰਤਾਇਆ ਜਾ ਰਿਹਾ, ਲੰਗਰ ਦੀ ਸੇਵਾ ਕੀਤੀ ਜਾ ਰਹੀ, ਇਸ ਬਾਰੇ ਕੀ ਕਹੋਗੇ?
ਅਸੀਂ ਇਹ ਹੈ ਜਿਹੜੀ ਇਹ ਸ਼ੁਰੂ ਤੋਂ ਹੀ ਜਿਹੜੀ ਸਿੱਖੀ ਪ੍ਰਥਾ ਹੈ, ਸਿੱਖੀ ਸ਼ਹੀਦਾਂ, ਜਿਵੇਂ ਸ਼ਹੀਦੀ ਜੋੜ ਮੇਲੇ ਚੱਲਦੇ ਰਹੇ, ਤਕਰੀਬਨ ਇੱਕ ਮਹੀਨਾ ਜਾਂ 20 ਦਿਨ ਲੰਗਰ ਚੱਲਦੇ ਰਹੇ। ਇਹ ਜਿਹੜੀ ਸ਼ਹੀਦਾਂ ਦੀ ਆ ਸਿੱਖ ਕੌਮ ਦੀ ਪ੍ਰਥਾ ਹੈ, ਇਹ ਉਹ ਪ੍ਰਥਾ ਚੱਲ ਰਹੀ ਹੈ ਤਾਂ ਕਿ ਜਿਹੜਾ ਸਾਡੇ ਜਰਨੈਲ ਨੇ, ਸਾਡੇ ਐਸਸੀ ਬੀਸੀ ਲੋਕ ਨੇ, ਸਾਡੀਆਂ ਸ਼ਹੀਦੀਆਂ ਲੋਕਾਂ ਨੇ ਪਾਈਆਂ, ਉਹਨਾਂ ਨੂੰ ਸ਼ਹੀਦੀਆਂ ਨੂੰ ਯਾਦ ਕਰਕੇ ਇਹ ਲੋਕਾਂ ਦੇ ਦਿਹਾੜੇ ਮਨਾਏ ਜਾਂਦੇ ਹਨ ਤਾਂ ਗੁਰਪੁਰਬ ਮਨਾਏ ਜਾਂਦੇ, ਸਾਡੇ ਗੁਰੂਆਂ ਦੇ ਗੁਰਪੁਰਬ ਮਨਾਏ ਜਾਂਦੇ ਆ ਤਾਂ ਕਿ ਉਹਨਾਂ ਦੀ ਕੁਰਬਾਨੀ ਯਾਦ ਰਹੇ ਵੀ ਇਸ ਕਿਹੜੀ ਕਿਹੜੀ ਕੁਰਬਾਨੀ ਨਾਲ ਸਾਡਾ ਇਤਿਹਾਸ ਜੁੜਿਆ ਹੋਇਆ ਹੈ।
ਇੱਕ ਆਖਰੀ ਸਵਾਲ ਹੈ ਸਰ ਕਿ ਤੁਹਾਡੇ ਤੋਂ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਸਰਕਾਰਾਂ ਜਿਹੜੀਆਂ ਇੱਥੇ ਦੀਆਂ ਨੇ, ਚਾਹੇ ਐਮਪੀ ਹੋ ਚਾਹੇ ਐਮਐਲਏ ਹੋ, ਕੋਈ ਗੱਲ ਸੁਣਦਾ ਨਹੀਂ ਪਿਆ ਮੋਰਚੇ ਦੀ, ਤਾਂ ਤੁਹਾਡੀ ਅਗਲੀ ਰਣਨੀਤੀ ਕੀ ਹੋਏਗੀ? ਕੀ ਇਸੇ ਤਰ੍ਹਾਂ ਮੋਰਚਾ ਚੱਲਦਾ?
ਸਾਡੀ ਰਣਨੀਤੀ ਇਹ ਹੈ ਵੀ ਸਾਰੇ ਸਾਥੀਆਂ ਦਾ ਸਹਿਯੋਗ ਲੈ ਕੇ, ਸੁਝਾਅ ਲੈ ਕੇ ਸਾਡੀ ਹੁਣ 13 ਤਰੀਕ ਦੀ ਜਿਹੜਾ ਅਗਲਾ ਪ੍ਰੋਗਰਾਮ ਆ, ਇਹ ਤੋਂ ਨੈਕਸਟ ਪ੍ਰੋਗਰਾਮ ਜਿਹੜਾ 8 ਦਿਨ ਨੂੰ ਆ, 13 ਤਰੀਕ ਦਾ ਪ੍ਰੋਗਰਾਮ ਹੈ, ਫੇਸ 7 ਦੀਆਂ ਲਾਈਟਾਂ ਕੋਲੇ ਇੱਥੇ ਜਿਹੜਾ ਮੁੱਖ ਮੰਤਰੀ ਦੀਆਂ ਜਿਹੜੀਆਂ ਸਾਰੀਆਂ ਫੋਟੋਆਂ, ਬੈਨਰ, ਪੋਸਟਰ ਜਲਾਏ ਜਾ ਰਹੇ ਨੇ ਤਾਂ ਕਿ ਲੋਹੜੀ ਹੈ ਜਿਹੜੀ ਉਸ ਪੋਸਟਰਾਂ ਨੂੰ ਜਲਾ ਕੇ ਮੁੱਖ ਮੰਤਰੀ ਦਾ ਮਨਾਇਆ ਜਾਏਗਾ। ਉਸ ਤੋਂ ਬਾਅਦ ਜਿਹੜਾ ਅਗਲਾ ਪ੍ਰੋਗਰਾਮ ਜਥੇਬੰਦੀ ਦਾ ਹੋਏਗਾ, ਐਸਸੀਬੀਸੀ ਮਹਾਂਪੰਚਾਇਤ ਦਾ ਹੋਏਗਾ, ਉਹਨਾਂ ਦੀ ਸਲਾਹ ਨਾਲ ਸਾਰਿਆਂ ਦਾ ਹੋਏਗਾ।
Thank you.